ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ। ਤੇ ਆਹ ਟਰੈਕਟਰ ਲੋਡ ਕਰਨਾ ਆਪਾਂ ਨੇ। ਆਹ ਸਾਹਮਣੇ ਕੰਟੇਨਰ ਆ ਗਿਆ ਤੇ ਇੱਧਰ ਜੇਸੀਬੀ ਮਸ਼ੀਨਾਂ ਖੜੀਆਂ, ਲੋਡ ਕਰਕੇ ਥੱਲੇ ਤਾਰਾਂਗੇ। ਫੋੜ ਛੱਤੀ ਸੌ ਟਰੈਕਟਰ ਹੈ, ਬੜੇ ਸ਼ੌਂਕ ਨਾਲ ਤਿਆਰ ਕਰਾਇਆ। ਸਾਰੇ ਇਕੱਲੇ ਇਕੱਲੇ ਟਰੈਕਟਰ ਦੀ ਮੈਂ ਤੁਹਾਨੂੰ ਜਾਣਕਾਰੀ ਦਿੰਦਾ। ਟਾਇਰ ਦੇਖ ਲਓ ਮੂਹਰੇ ਵਾਲੇ, ਚੌੜੇ ਟਾਇਰ ਪਵਾ ਕੇ ਲਾਏ ਪਾਏ ਹੋਏ ਨੇ। ਦੂਜੇ ਨੰਬਰ ਤੇ ਬੰਪਰ ਦਾ ਚੈੱਕ ਕਰ ਲਓ, ਆ ਲਾਈਟਾਂ ਤੇ ਆ ਸਪੈਸ਼ਲ ਕ੍ਰੋਮ ਗ੍ਰਿਲ ਵੀ ਕਟਾਈ ਆ ਤੇ ਉੱਪਰ ਛਤਰੀ ਵੀ ਪੈਡਿੰਗ ਕਰਾ ਕੇ, ਯਾਨੀ ਕਿ ਸਾਰਾ ਕੁਝ ਸਪੈਸ਼ਲ ਹੈ। ਨਵੇਂ ਟਰੈਕਟਰ ਤੋਂ ਡਬਲ ਪੈਸੇ ਲੱਗ ਗਏ। ਆ ਮੈਟਿੰਗ ਹੋਈ ਹੋਈ ਆ। ਆਹ ਖੜਾ ਹੋ ਗਈਆਂ ਤਿਆਰ। ਤੇ ਪਿਛਲੇ ਪਾਸੇ ਰਿਮਾਂ ਦੇ ਇਹ ਬਾਹਰ ਵਾਸਤੇ ਜਾਣੇ ਆ। ਤੇ ਦੂਏ ਨੰਬਰ ਦਾ ਜੋ ਟਰਾਲੀ, ਬਾਈ ਫੁੱਟੀ ਟਰਾਲੀ ਹੈ ਜੀ ਇਹ। ਡਬਲ ਟਾਇਰ ਲੱਗੇ ਹੋਏ ਨੇ, ਛੋਟੇ ਟਾਇਰ ਤੇ ਉੱਪਰ ਆ ਸਵਿਫਟ ਡਿਜ਼ਾਇਰ ਵਾਲੀਆਂ ਸਾਰੀਆਂ ਸੀਟਾਂ। ਸੀਟਾਂ ਲਾ ਲਓ ਤੁਸੀਂ ਤਿੰਨ, ਛੇ, ਨੌ, ਬਾਰਾਂ, ਪੰਦਰਾਂ, ਦੋ ਸਤਾਰਾਂ, ਵੀਹ ਸੀਟਡ ਟਰਾਲੀ ਬਣਾਈ ਹੋਈ ਆ। ਸਾਰੀਆਂ ਇੱਕਦਮ ਸਟੀਲ ਦਾ ਕੰਮ ਹੈ, ਫਤਿਹਗੜ੍ਹ ਸਾਹਿਬ ਤੋਂ ਹੈ। ਟਰਾਲੀ ਦਾ ਸਿਸਟਮ ਦੇਖ ਲਓ। ਖੇਤਾਂ 'ਚ ਖੜ੍ਹੇ ਹਾਂ ਆਪਾਂ, ਟਰਾਲਾ ਤਾਰ ਰਹੇ ਹਾਂ। ਬਾਹਰਲੇ ਮੁਲਕ 'ਚ ਜਾਣੇ ਖਾਤਰ ਬਹੁਤ ਖਰਚਾ ਆ ਜਾਂਦਾ ਇਹਨਾਂ ਚੀਜ਼ਾਂ ਨੂੰ। ਜੇਸੀਬੀ ਹੋ ਗਈ ਤਿਆਰ। ਆ ਸਾਰਾ ਟਰਾਲਾ ਇਸ 'ਚ ਟਰਾਲੀ ਸਮੇਤ ਆਊਗਾ। ਕਾਫੀ ਲੰਬਾ ਕੰਟੇਨਰ ਹੈ। ਪਹਿਲਾਂ ਕੰਟੇਨਰ ਨੂੰ ਥੱਲੇ ਤਾਰਿਆ ਜਾਊਗਾ ਤੇ ਉਹਦੇ ਵਿੱਚ ਸਮਾਨ ਲੱਦਿਆ ਜਾਊਗਾ, ਫਿਰ ਬੰਨ੍ਹ ਕੇ ਚੰਗੀ ਤਰ੍ਹਾਂ ਫਿਰ ਲੋਡ ਕਰਕੇ ਸ਼ਿਪ ਰਾਹੀਂ ਇਹ ਬਾਹਰਲੇ ਮੁਲਕ 'ਚ ਜਾਊਗਾ।